ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਪੱਕੀ ਗੱਲ ਆ। ਨਹੀਂ, ਦੋ ਮਹੀਨੇ ਬਾਅਦ ਗਰਾਊਂਡ ਵਾਹੁਣ ਦੇ ਦੋ ਮਹੀਨੇ ਬਾਅਦ ਨਾ ਗੱਡਿਆ ਨੈਟ ਅੱਜ। ਬਾ ਹੁਣ ਅੱਜ ਖੇਲਦੇ ਹਾਂ, ਤਿਆਰੀ ਅੱਜ।
ਦੇਖੋ ਜੀ ਕਿੱਦਾਂ ਵਧੀਆ ਬਣਿਆ।
ਵਧੀਆ, ਨਾਲੇ ਵਜਨ ਘਟ ਜੂਗਾ ਯਾਰ। ਪੂਰੇ ਦੋ ਮਹੀਨੇ ਬਾਅਦ ਬਾਈ ਤੇਈ ਨਵੰਬਰ ਨੂੰ ਗਰਾਊਂਡ ਵਾਹਿਆ ਤਾਂ ਮੁੜ ਕੇ ਬੰਦੇ ਆਲੇ ਦੁਆਲੇ ਫਿਰੀ ਗਏ, ਉਧਰ ਕ੍ਰਿਕਟ ਖੇਡਦੇ ਫਿਰੀ ਗਏ ਨਹਿਰ 'ਚ। ਹੁਣ ਸੈਤ ਆਈ ਆ, ਹੁਣ ਗੱਡਿਆ ਨੈੱਟ, ਹੁਣ ਖੇਲ ਰਹੇ ਰੋਜ਼। ਧੰਨਵਾਦ ਕਲੱਬ ਵਾਲਿਆਂ ਦਾ ਜਿਨ੍ਹਾਂ ਨੇ ਵਾਲੀਬਾਲ ਨੈੱਟ ਸਪਾਂਸਰ ਕਰਿਆ। ਵਧੀਆ, ਨਾਲੇ ਨੌਜਵਾਨੀ ਨਸ਼ਿਆਂ ਤੇ ਬਚੇ ਰਹੂਗੀ, ਖੇਲੀ ਜਾਊਂਗੇ ਇੱਥੇ ਸ਼ਾਮ ਪੰਜ ਕੁ ਵਜੇ ਤੋਂ ਲੈ ਕੇ ਸੱਤ ਸਾਢੇ ਛੇ ਵਜੇ ਤੱਕ। ਇਹਨੂੰ ਇਹ ਉਹ ਦੂਈ ਆ ਯਾਰ, ਇਹ ਇਹਨੂੰ ਰਹਿਣ ਦੇ। ਇਹ ਚੌੜੀ ਕਿੰਨੀ ਕੁ ਹੈ? ਚੌੜੀ ਦੇਖ ਤਾਂ ਕਿੰਨੀ ਕੁ।
ਉਹੀ ਤਾਂ ਮੈਂ ਦੇਖਣ ਲੱਗੀ।
ਕਰੀਏ ਤੂੜੀ ਦੀ ਤਿਆਰੀ। ਆਈ ਨਹੀਂ, ਆਈ ਨਹੀਂ, ਇਹਨੂੰ ਐਂ ਰਹਿਣ ਦੇ, ਉੱਥੇ ਤਾਂ ਦੇਖਣਾ ਵੀ ਖੂੰਜਾ ਕੱਢ ਕੇ ਚੌੜੀ ਕਿੰਨੀ ਕੁ।
ਆਹੀ ਹੈ ਬਹੁਤਾ।
ਇਹ ਹੈ ਜ਼ਿਲ੍ਹਾ ਰੋਪੜ, ਪੰਜਾਬ ਦਾ ਥੰਮ, ਇੰਡੀਆ ਦਾ gladiator. But why would I call it gladiator? ਕੋਈ ਨਾ, ਪੂਰੀ ਵੀਡੀਓ ਸੁਣੋ, ਦੱਸ ਦਿੰਦੇ ਆ। ਅਨੰਦਪੁਰ ਸਾਹਿਬ ਦੀ ਧਰਤੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਕਰਕੇ ਚਿੜੀਆਂ ਤੋਂ ਬਾਜ ਬਣਾਤੇ। ਖਾਲਸਾ ਅੱਜ ਵੀ ਇੱਥੇ ਬੁੱਕਦਾ ਫਿਰਦਾ, ਮੱਥਾ ਟੇਕ ਕੇ ਇੱਥੇ ਰੂਹ ਨੂੰ ਸਕੂਨ ਮਿਲਦਾ। ਗੁਰਦੁਆਰਾ ਟਿੱਬੀ ਸਾਹਿਬ ਸਤਲੁਜ ਦਰਿਆ ਤੇ ਸਥਿਤ ਰੋਪੜ। ਸਰਕਾਰੇ ਖਾਲਸਾ ਦਾ ਨਿਸ਼ਾਨ ਵੀ ਇੱਥੇ ਬਣਿਆ ਹੋਇਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਸੰਧੀ ਹੋਈ ਸੀ ਬ੍ਰਿਟਿਸ਼ ਅੰਪਾਇਰ ਦੇ ਨਾਲ ਅਕਤੂਬਰ ਅਠਾਰਾਂ ਸੌ ਇਕੱਤੀ, ਜਿਸ ਟਾਈਮ ਤੇ ਸਿੱਖ ਰਾਜ ਪੂਰੇ ਸਿਖਰ ਤੇ ਸੀ। ਗੋਰਿਆਂ ਨੇ ਕੋਈ ਵੀ ਬੇਵਕੂਫੀ ਨਾ ਕਰਦੇ ਹੋਏ ਮਹਾਰਾਜਾ ਰਣਜੀਤ ਸਿੰਘ ਨਾਲ ਸੰਧੀ ਕੀਤੀ ਇਸ ਜਗ੍ਹਾ ਤੇ, ਪੀਸ ਐਗਰੀਮੈਂਟ ਸਾਈਨ ਕੀਤਾ। ਜੇ ਹੁਣ ਗੱਲ ਕਰੀਏ ਨੰਗਲ ਡੈਮ ਦੀ, ਇਹ ਭਾਖੜਾ ਡੈਮ ਦਾ ਇੱਕ ਪ੍ਰੋਜੈਕਟ ਹੈ। ਤੇਰਾਂ ਸੌ ਮੈਗਾਵਾਟ ਤੱਕ ਦੀ ਬਿਜਲੀ ਪੈਦਾ ਕੀਤੀ ਜਾਂਦੀ। ਪੰਜਾਬ, ਰਾਜਸਥਾਨ, ਹਰਿਆਣਾ ਤਿੰਨ ਸਟੇਟਾਂ ਨੂੰ ਇੱਥੇ ਤੋਂ ਪਾਣੀ ਜਾਂਦਾ, ਜਿਹਦੇ ਨਾਲ ਖੇਤੀ ਕੀਤੀ ਜਾਂਦੀ। ਰੋਪੜ ਜ਼ਿਲ੍ਹੇ ਦੇ ਕਈ ਪਿੰਡਾਂ 'ਚ ਹਲੇ ਵੀ ਕਿਲ੍ਹੇ ਸਾਂਭੇ ਪਏ ਆ, ਜਿੱਦਾਂ ਸਾਡੇ ਪਿੰਡ ਦਾ ਕਿਲ੍ਹਾ ਭਰਤਗੜ੍ਹ। ਆਹੋ ਜੀ, ਬੇਸ਼ੱਕ ਸਾਡੇ ਪਿੰਡ ਟਿੱਬਿਆਂ 'ਚ ਵੱਸਦੇ ਹੋਣ, ਪਰ ਫਿਰ ਵੀ ਸਾਡੇ ਲੋਕਾਂ 'ਚ ਸਬਰ ਸੰਤੋਖ ਹੈਗਾ। ਇਹ ਵਾਹਿਗੁਰੂ ਦੀ ਕਿਰਪਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਧਰਤੀ ਤੇ ਰੋਪੜ ਜ਼ਿਲ੍ਹੇ 'ਚ ਅਸੀਂ ਜਨਮ ਲਿਆ।